ਪਹਿਲੀ ਮੋਟਰ ਤੇ ਆਏ ਆ, ਆਪਣੀਆਂ ਮੋਟਰਾਂ ਘਰ ਕੋਲੇ ਲਾ ਕੇ ਪੰਜ ਮੋਟਰਾਂ ਨੇ, ਚਾਰ ਮੋਟਰਾਂ ਤੇ ਦੀਵੇ ਲਾ ਕੇ ਚੱਲਾਂਗੇ। ਫਿਰ ਉਦੋਂ ਬਾਅਦ ਚੱਲਾਂਗੇ ਘਰ ਵਾਲੇ ਕੋਲੇ, ਨਾਲੇ ਬਾਬੇ ਸਮਾਧ ਤੇ। ਤੇ ਦੋ ਬਾਬੇ ਦੀਆਂ ਸਮਾਧਾਂ ਨੇ ਜਾਣਾ, ਇੱਕ ਸਾਡਾ ਪਸੋਕੜ ਵਾਲਾ ਬਾਬਾ ਦੂਰ ਆ, ਉਹਦਾ ਖੇਤ ਉੱਤੇ ਵੀ ਜਾਵਾਂਗੇ। ਬਣੇ ਰਹੋ ਬਲੌਗ ਨਾਲ, ਸਾਰੇ ਤੁਹਾਨੂੰ ਖੇਤ ਦਿਖਾਉਂਦੇ ਆ। ਤੇ ਆਹ ਝੋਨਾ ਖੜਾ ਆਪਣਾ ਪੂਰਾ ਡਬਲ ਹੈਵੀ ਝੋਨਾ ਪੂਰਾ।
ਮੈਂ ਆਪਣੀ ਮੋਟਰ ਤੇ ਪਹਿਲੀ ਵਾਰ ਆਈ ਹਾਂ।
ਪਹਿਲੀ ਵਾਰ ਆਈ ਹੁਣ?
ਹਾਂ, ਪਹਿਲੀ ਵਾਰ ਆਈ ਹਾਂ।
ਠੀਕ ਹੈ, ਲੈ ਬਾਬੇ ਜੀ, ਤਾਂ ਮੋਟਰ ਪਾਈ ਆ ਹੁਣ ਆਪਾਂ, ਜਿਹੜੀ ਕਹਿੰਦੀ ਮੋਟਰ ਮੱਚ ਗਈ। ਨਾਲੇ ਆਹ ਟਰਾਂਸਫਾਰਮਰ ਧਰਿਆ ਗਾ, ਨਾਲੇ ਆਹ ਟਰਾਂਸਫਾਰਮਰ ਧਰਿਆ, ਨਾਲੇ ਆਹ ਮੋਟਰ ਨਵੀਂ ਪਾਈ ਆ। ਸੁੱਖ ਰੱਖੀਂ, ਚੜ੍ਹਦੀ ਕਲਾ ਚ ਰੱਖੀਂ, ਖੁਸ਼ੀਆਂ ਖੇੜੇ ਬਖਸ਼ੀਂ, ਖੁੱਲ੍ਹੇ ਗੱਫੇ ਬਖਸ਼ੀਂ, ਦੁੱਖਾਂ ਕਲੇਸ਼ਾਂ ਨਾਸ ਕਰੀਂ। ਜੇ ਕੋਈ ਮੂਹਰੇ ਔਕੜ ਆਊ, ਆਪ ਮੂਹਰੇ ਹੋ ਕੇ ਰੋਕੀਂ ਵਾਹਿਗੁਰੂ, ਆਪ ਢਾਲ ਬਣ ਕੇ ਖੜੀਂ ਪਰਮਾਤਮਾ। ਨਾਲ ਚੱਲੂਗੀ ਬੱਤੀ।
ਨੀਤੂ ਦੇ ਡੈਡੀ ਦੀਆਂ ਬੱਤੀਆਂ ਬੱਟੀਆਂ ਵੀ ਆਈਆਂ।
ਧਰ ਦੇ, ਮੈਂ ਤਾਂ ਐਂ ਲਾ ਦਿੰਦਾ ਨਾ ਹੁਣ। ਤੁਹਾਨੂੰ ਬੁੜੀਆਂ ਨੂੰ ਵੱਧ ਪਤਾ ਹੁੰਦਾ ਨਾ, ਅਰੇ ਆਪੇ ਚੜ੍ਹ ਜਾਣਾ ਤੇਲ ਤੇ।
ਬੁੜੀਆਂ ਫਿਰ ਐਂ ਕਰਦੀਆਂ ਨੇ।
ਉਰੇ ਧਰ ਦੇ, ਉਹ ਤਾਂ ਜਾਂਦੀ ਨਹੀਂ ਦੂਰ ਆ। ਰੱਖੀਂ ਬਾਬਾ ਖਵਾਜਾ ਪੀਰ, ਅੰਨਦਾਤਿਆ ਕਿਰਪਾ ਰੱਖੀਂ।
ਮੁੜਿਆ ਹੀ ਨਹੀਂ ਜਾਂਦਾ।
ਦੇਖ ਲਿਆ ਖੇਤ ਆਪਣਾ ਹੁਣ?
ਦੇਖ ਲਿਆ, ਬਹੁਤ।
ਇਹ ਗੁਰਮੀਤ ਭੈਣ ਵਾਲਾ ਖੇਤ ਹੈਗਾ। ਜਿਹੜਾ ਤੁਸੀਂ ਕਹਿੰਦੇ ਨਾ ਵੀ ਠੇਕਾ ਕਿਹੜੇ ਵਾਹਣ ਦਾ, ਤੇ ਇਹ ਗੁਰਮੀਤ ਭੈਣ ਨੂੰ ਮੈਂ ਵਾਹਣ ਬੈ ਦਵਾਇਆ ਜੀ। ਇੱਥੇ ਉਹਨਾਂ ਦਾ ਵਾਹਣਾ ਮੈਨੂੰ ਘੱਟ ਰੇਟ ਤੇ ਦੇ ਦਿੰਦੇ ਨੇ ਵਿਚਾਰੀਆਂ, ਨਾਲੇ ਮੇਰਾ ਡੰਗ ਸਰ ਜਾਂਦਾ, 4 ਰੁਪਏ ਮੈਨੂੰ ਬਚ ਜਾਂਦੇ ਨੇ। 3 ਕਿੱਲੇ
ਇਹ ਗੁਰਮੀਤ ਭੈਣ ਦੇ ਜੀ ਆਪਦੇ 3 ਕਿੱਲੇ ਖੁਦ ਆਪਦੇ ਖਰੀਦੇ ਵੇ ਹੈਗੇ।
ਬੈ ਲੈਤੇ ਨੇ ਉਹਨਾਂ ਨੇ ਇੱਥੇ।
ਹਾਂਜੀ, ਅਸੀਂ ਉਹਨਾਂ ਤੋਂ ਠੇਕੇ ਤੇ ਲੈ ਲੈਂਦੇ ਹਾਂ ਵਾਹਣ।
ਠੇਕੇ ਤੇ ਲੈ ਲੈਂਦੇ। 3 ਕਿੱਲੇ ਦੂਜੀ ਭੈਣ ਨੇ ਲੈਤੇ ਨੇ।
ਅੰਮ੍ਰਿਤ ਭੈਣ ਕੋਲੇ ਆ।
ਅੰਮ੍ਰਿਤ ਭੈਣ ਨੇ, ਉਹ ਖੇਤ ਵੀ ਚੱਲਦੇ ਆਪਾਂ ਹੁਣ। ਆਜੋ।
ਸਾਰੇ ਖੇਤਾਂ 'ਚ ਦੀਵੇ ਲਾਵਾਂਗੇ। ਵੈਸੇ ਆਪਣਾ ਤਾਂ ਸਾਰਾ ਘਰ ਕੋਲ ਹੀ ਖੇਤ ਹੈਗਾ।
ਦੂਜਾ ਆਪਣੇ ਕੋਲ ਠੇਕੇ ਤੇ ਹੁੰਦਾ।
ਇਹ ਠੇਕੇ ਤੇ ਵਾਹਣ ਆਪਣੇ ਕੋਲ।
ਉਰੇ ਹੁਣ ਉਹ ਯਾਰ ਮਸ਼ੀਨ ਉੱਤਰ ਗਈ ਸੀ, ਉਹ ਕਹਿੰਦਾ ਮੈਂ ਕੁਛ ਨਹੀਂ ਕਹਿਣਾ ਉਹ ਤਾਂ ਮੈਂ।
ਮੈਂ ਤੈਨੂੰ ਕਹਿੰਦਾ।
ਹਾਂ।
ਕੋਈ ਗੱਲ ਨਹੀਂ। ਮੈਂ ਤਾਂ ਆਖਿਆ ਕਿਤੇ ਦਾ ਕੰਮ ਹੋ ਗਿਆ, ਮੇਰੇ ਮੋਟਰ ਛੱਡੀ ਪਈ ਤੀ ਰਾਤ ਦੀ।
ਅੱਛਾ।
ਮੈਂ ਕਿਹਾ ਪਾਣੀ ਤਾਂ ਤੇਰੇ ਪੈ ਗਿਆ। ਜਦੋਂ ਮੈਂ ਜੀਰੀ ਕਨੀ ਝਾਕਿਆ, ਮੈਂ ਕਿਹਾ ਚੱਲ ਲੈ ਗਿਆ ਛੋਕਰਾ ਵੱਢ ਕੇ ਯਾਰ। ਉਹ ਤੇਰੇ ਮੈਨੂੰ ਤੇ ਮੈਂ ਕਿਹਾ ਕੰਮ ਤਾਂ ਹੋ ਗਿਆ, ਫਿਰ ਮੈਨੂੰ ਕੀ ਪਤਾ ਕਦੋਂ ਦੀ ਚੱਲਦੀ ਐ ਇਹ।
ਨਾ ਨਾ, ਉਹ ਦਿਨੇ ਹੀ ਆਉਣੀ ਆ ਲਾਈਟ ਤਾਂ।
ਚਲੋ ਉਹ ਤਾਂ ਲੰਘਾਉਣੀ ਲੰਘਾਉਣੀ ਆ ਮਸ਼ੀਨ ਤਾਂ ਨਹੀਂ ਹੁਣ।
ਉਹ ਮੈਨੂੰ ਕਹਿੰਦੇ ਕੁਛ ਕਹਿਣੇ ਨਹੀਂ, ਮੈਂ ਕੁਛ ਨਹੀਂ ਕਹਿਣਾ।
ਨਾ, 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 ਆਪਾਂ ਕੀ ਕਹਿਣਾ ਗਾ।
ਮੈਂ ਤਾਂ ਆਪ ਹੀ ਕਹਿੰਦਾ, ਮੈਂ ਉਹ ਨਹੀਂ ਕੁਛ ਕਹਿਣਾ।
ਨਾ, ਆਪਾਂ ਨੇ ਕੀ ਕਹਿਣਾ। ਹੋਰ ਠੀਕ ਆ?
ਵਧੀਆ, ਵਧੀਆ ਬਾਈ।
ਤੇ ਜੀ ਹੁਣ ਆਏ ਆ, ਇਹ ਅੱਕੀ ਭੈਣ ਦਾ ਵਾਹਣ, ਅੱਕੀ ਭੈਣ ਨੂੰ ਬੈ ਦਵਾਇਆ ਸੀ। ਜਿਵੇਂ ਤੁਸੀਂ ਕਹਿੰਦੇ ਹੋ ਠੇਕਾ, ਇਹਦਾ ਵੀ ਆਪਾਂ ਠੇਕਾ ਦਿੰਨੇ ਆ, ਇਹ ਵੀ ਆਪਾਂ ਵਾਹੁੰਦੇ ਆਂਗੇ ਵਾਹਣ। ਤੇ ਜਦੋਂ ਇਹ ਆਪਦੇ ਵਾਹਣ ਵਾਂਗੂ ਇਹਦੀ ਸਾਂਭ ਸੰਭਾਈ ਕਰਦੇ ਆ ਤੇ ਇਹਦੀ ਵਾਹਣ ਦੀ ਪੂਜਾ ਵੀ ਕਰਦੇ ਆ, ਦੀਵਾਲੀ ਨੂੰ ਵੀ ਦੀਵੇ ਲਾਉਣ ਆਉਣੇ ਆ ਤੇ ਬਾਬੇ ਖਵਾਜੇ ਪੀਰ ਦੀਆਂ ਕੜਾਹੀਆਂ ਵੀ ਕਰਦੇ ਆ, ਆਪਾਂ ਮੰਨਤ ਪੂਰੀ ਕਰਦੇ ਆ ਜੀ।
ਇਹ ਜਿਹੜੀਆਂ ਤਾਰਾਂ ਜਾਂਦੀਆਂ ਵੇਖਿਓ ਜੀ, ਹਨਾ?
ਹਾਂ ਮੰਮੀ।
ਇਹ ਸਾਊਂਡ ਕਰ ਰਹੀਆਂ ਨੇ, ਆਵਾਜ਼ ਕਰ ਰਹੇ ਨੇ।
ਆਵਾਜ਼ ਬਹੁਤ ਆ ਰਹੀ ਹੈ।
ਕਰੰਟ ਦੀ ਆਵਾਜ਼ ਆ ਰਹੀ ਹੈ ਨਾ ਮੰਮਾ? ਡੈਡੀ ਕਹਿੰਦੇ ਸਿਆਲਾਂ 'ਚ ਜ਼ਿਆਦਾ ਆਉਂਦੀ ਹੈ ਕਰੰਟ ਦੀ ਆਵਾਜ਼।
ਨਾ ਨਾ। ਠੀਕ ਹੈ, ਠੀਕ ਹੈ।
ਕੀ ਹੋ ਗਿਆ?
ਤੇ ਦੀਵੇ ਲਾਤੇ ਇੱਥੇ ਵੀ ਆਪਾਂ ਨੇ, ਮੱਥਾ ਟੇਕਤਾ, ਮਿੱਠੇ ਦਾ ਵੀ ਮੱਥਾ ਟੇਕਤਾ। ਚੱਲ ਅਮਨ।
ਵਾਹਿਗੁਰੂ ਬਾਬਾ। ਸਾਡੀ ਫਸਲ ਵਧੀਆ ਵਧੀਆ ਹੋਈ ਕਾਫੀ ਸਾਰੀ। ਹਾਂ, ਨਹੀਂ ਤਾਂ ਆਪਾਂ ਪੁੱਠੇ ਪਾਸੇ ਤੇ ਆਈਆਂ, ਚੱਲ ਉਧਰ ਦੀ। ਕਿ ਲਾਂਘਾ ਹੈਗਾ?
ਲਾਂਘਾ ਹੈ ਕਿ ਨਹੀਂ? ਢੱਕਦਾ। ਹਾਂਜੀ, ਆਪਾਂ ਹੁਣ ਪਹੁੰਚੇ ਤੀਜੀ ਤੇ ਮੋਟਰ ਤੇ, ਹਨਾ ਨੀਤ? ਤੀਜੀ ਮੋਟਰ ਤੇ ਆ ਗਏ ਆਪਾਂ ਜੀ ਹੁਣ। ਬਸ। ਚੱਲ ਪਈ।
ਵੱਢਤੇ ਜੀ ਕਰਚੇ, ਜੋਤ ਵੱਢ ਰਿਹਾ ਕਰਚੇ। ਉਹ ਸੀਗਾ ਟਰੈਕਟਰ ਜੋਤ ਦਾ, ਜੋਤ ਦਾ ਵੀਰੇ ਦਾ। ਤੇ ਆਪਾਂ ਹੁਣ ਆਪਣੀ ਮੋਟਰ ਤੇ ਆਏ ਆ, ਹੈਨਾ ਮੰਮਾ?
ਹਾਂ, ਇਹ ਆਪਣੀ ਮੋਟਰ ਹੈ, ਇਹ ਆਪਣਾ ਖੇਤ ਹੈ ਜੀ, ਇਹ ਸਾਰਾ ਆਪਣਾ ਹੀ ਹੈਗਾ।
ਆ ਸਾਰਾ ਲੰਮੇ ਪੱਟੇ ਵਾਲਾ ਆਪਣੇ, ਉਧਰ ਬਾਹਰਲੇ ਘਰੇ ਆ, ਬਾਹਰਲਾ ਘਰ ਆ ਜਾਊਗਾ।
ਆਪਾਂ ਮੋਟਰ ਦੀ ਜੜ 'ਚ ਹਨਾ ਵੀ ਦੀਵਾ ਨੀ ਧਰਦੇ, ਕਿਉਂਕਿ ਉਧਰੋਂ ਨਾ ਕਰਚੇ ਵੱਢੇ ਵੇ ਹੈਗੇ, ਕਈ ਵਾਰੀ ਹਵਾ ਚੱਲ ਪੈਂਦੀ ਹੈਗੀ। ਕਰਕੇ ਆਪਾਂ ਇੱਥੇ ਰੱਖ ਕੇ ਦੀਵਾ ਲਾ ਦਾਂਗੇ।
ਅਮਰੂਦ ਲਿਆਂਦੇ ਡੈਡੀ ਨੇ ਤੋੜ ਕੇ।
ਪਹਿਲਾਂ ਜੋਤ ਵੀ ਲੈ ਕੇ ਗਿਆ ਸੀ।
ਇੱਧਰ ਲੱਗੇ ਹੋਏ ਨੇ ਜੀ ਆਪਣੇ ਨਿੰਬੂ। ਇਹਨਾਂ 'ਚ ਰਸ ਬਹੁਤ ਆਉਂਦਾ, ਜਿਵੇਂ ਇਹ ਹਰੇ ਹਰੇ ਜਿਹੇ ਨੇਗੇ, ਰਸ ਬਹੁਤ ਆਉਂਦਾ ਇਹਨਾਂ 'ਚੋਂ।
ਮੋਟਰ ਦੀ ਸਫਾਈ ਕਰਨ ਵਾਲੀ ਹੈ ਜੀ, ਉਰੇ ਆਉਣੇ ਘੱਟ ਆ, ਇਸ ਕਰਕੇ ਸਫਾਈ ਨਹੀਂ ਹੋਈ। ਕੱਲ੍ਹ ਨੂੰ ਸਾਰਾ ਸੰਭਰ ਕੇ ਜਾਊਂ, ਸੋਹਣਾ ਬਣਾ ਕੇ ਜਾਊਂਗਾ। ਸਾਰਾ ਚੱਕ ਕੇ ਕਰਚਿਆਂ 'ਚ ਮਾਰਾਂਗੇ, ਅੱਗ 'ਚ ਮੱਚ ਜੂ, ਗੰਦ ਮੰਦ ਹੋਊ ਜਿਹੜਾ ਇੱਥੇ। ਇੰਨੀ ਕੁ ਸਾਨੂੰ ਮਾਫੀ ਦਿਓ, ਕਿਉਂ ਇਹ ਮੋਟਰ ਦੀ ਸਫਾਈ ਨਹੀਂ, ਉਰੇ ਆਉਣੇ ਘੱਟ ਆ ਅਸੀਂ। ਕਿਉਂ ਅਸੀਂ ਆਹ ਮੋਟਰ ਚਲਾਈ ਨਹੀਂ ਸੀ ਮਹੀਨੇ ਕੋਈ, ਘਰ ਕੋਲੇ ਵਾਲੀ ਚਲਾਉਣੇ ਆ। ਇਹ ਆਪਣੀ ਜਿਹੜੀ ਘਰ ਕੋਲੇ ਵਾਹਣ ਆ, ਉਹ 'ਚ ਹੀ ਮੋਟਰ, ਦੋ ਮੋਟਰਾਂ ਨੇਗੀਆਂ। ਇੱਕ ਮੋਟਰ ਨਾਲ ਸਰੀ ਜਾਣਾ, ਇੱਕ ਆਪਣੀ ਬੰਦ ਹੀ ਰਹਿੰਦੀ ਹੈ, ਜਦੋਂ ਲੋੜ ਹੁੰਦੀ ਹੈ ਉਦੋਂ ਚਲਾ ਲੈਂਦੇ ਆ।
ਹੋਈਆਂ ਭੁੱਲਾਂ ਗਲਤੀ ਨੂੰ ਮਾਫ ਕਰਿਓ। ਕੋਈ ਬੈਰੀਆਂ ਲੜਾਈ ਜੇ ਆਪ ਮੂਹਰੇ ਅੱਗੇ ਹੋ ਕੇ ਰੱਖੋ, ਤੰਦਰੁਸਤੀ ਬਖਸ਼ੇ, ਘਰ ਵਿੱਚ ਸੁੱਖ ਸ਼ਾਂਤੀ ਬਖਸ਼ੇ, ਨੇਕ ਪਤਵਾਕ ਬਖਸ਼ੇ, ਖੇਤੀ ਪੱਤੀ ਮਾਲੀ ਮਨੁੱਖੀ ਵਾਧੇ ਕਰੋ, ਸਾਰੀ ਤਾਕਤ ਬਖਸ਼ੇ। ਜੀਰੀ ਕੱਲ੍ਹ ਨੂੰ ਜੁੱਟ ਜਾੜੇ, ਜੀਰੀ ਦਾ ਬਹੁਤ ਤਰਾਸ ਬਾਬਾ ਜੀ, ਬਾਹਲੇ ਔਖੇ ਮੰਡੀ 'ਚ ਬੈਠੇ। ਕੱਲ੍ਹ ਨੂੰ ਸਾਰਾ ਮੋਇਸਚਰ 17.5, 18 18 ਆ ਜੇ ਬਸ, ਕੱਲ੍ਹ ਨੂੰ ਜੀਰੀ ਚੁੱਕਦੀ। ਹਾੜੇ ਬਾਪੂ ਸ਼ਕਤੀ ਬਖਸ਼ੀ ਨੂੰ, ਹਾੜੇ ਪ੍ਰਮਾਤਮਾ ਸੁੱਖ ਰੱਖੇ, ਆਇਆਂ ਦੀ ਹਾਜ਼ਰੀ ਪ੍ਰਵਾਨ ਕਰੀ, ਸਾਰੇ ਟੱਬਰ ਤੇ ਕਿਰਪਾ ਰੱਖੀ, ਮੁੰਡੇ ਤੇ, ਕੁੜੀ ਤੇ, ਮੇਰੇ ਤੇ, ਘਰ ਵਾਲੀ ਤੇ, ਮਾਂ ਤੇ, ਮਾਲ ਪਸ਼ੂ ਤੇ, ਖੇਤੀ ਪੱਤੀ ਤੇ, ਹਰ ਇੱਕ ਥਾਵੇਂ ਮੂਹਰੇ ਹੋ ਕੇ ਬਾਬਾ ਜੀ ਉਹ ਕਰਿਓ। ਜੇ ਕੋਈ ਗਲਤੀ ਹੋ ਗਈ ਤਾਂ ਮਾਫ ਕਰੋ ਬਾਪੂ, ਸੁੱਖ ਰੱਖੇ। ਆਮਣੇ ਆਪਣਾ ਪਿਛੋਕੜ ਵਾਲਾ ਬਾਬਾ ਜੀ, ਸਾਰੇ ਲਾਣੇ ਦਾ ਬਾਬਾ ਆਪਣਾ ਵੱਡਾ ਹੈ। ਇਹਨਾਂ 'ਚ ਬਾਬਾ ਕਹਿੰਦੇ ਵੀ ਸਾਧ ਸੀਗਾ, ਬਹੁਤ ਸ਼ਕਤੀ ਵਾਲਾ, ਕਰਨੇ ਵਾਲਾ ਬਾਬਾ। ਕਿਰਪਾ ਰੱਖੇ ਸਾਰੇ ਪਰਿਵਾਰ ਤੇ। ਪੱਕਾ ਮੈਨੂੰ ਪਤਾ ਨਹੀਂ, ਇਤਿਹਾਸ ਸਾਰਾ ਪੁੱਛਾਂਗੇ, ਪੁਰਾਣੀਆਂ ਬੁੜੀਆਂ ਨੂੰ ਪਤਾ ਹੈਗਾ। ਚਲੋ ਜੀ। ਦੇਖੋ ਜੀ ਮੇਰੀਆਂ ਮੱਝਾਂ ਨਾਈਟ 'ਚ, ਤੇ ਮੈਂ ਬਾਲਟੀ ਨਾਲ ਪਿਆ ਰਿਹਾ ਇਹਨਾਂ ਨੂੰ ਫਿਰ ਪਾਣੀ, ਅੱਧੀਆਂ ਕਨੇ ਪੀ ਲਿਆ ਸੀ। ਪਾਣੀ ਦਾ ਹੀ ਡੁੱਲੀ ਜਾਂਦਾ ਗਾ। ਆ ਧਰੀਏ ਤੇ ਖੇਲ 'ਚ। ਬੀਬੀ ਮੇਰੀ ਪਾਣੀ ਪਿਆਊ ਹੁਣ, ਸਾਰੇ ਥੱਕੇ ਪਿਆ, ਕੰਮ ਵਾਲੇ ਨੇ। ਦੀਵਾਲੀ ਦੀ ਰਾਤ ਦੀਵੇ ਬਾਲੀਆਂ ਨੇ, ਬਾਬੇ ਦੀ ਬਾਣੀ ਹੈ, ਸਾਰੇ ਕਿਤੇ ਦੀਵੇ ਬਾਲ ਰਹੇ ਨੇ। ਤੇ ਗਾਈਂ ਭਿੜ ਰਹੀ ਆ ਸਾਡੀ, ਗਾਈਂ ਬਹੁਤ ਕਰਿਆ ਹੋਇਆ। ਗਾਈਂ ਹਟ ਜਾ ਭਿੜਨਾ, ਹਟ ਹਟ। ਤੇ ਦੀਵੇ ਚੱਲ ਰਹੇ ਨੇ ਆਪਣੇ, ਦੇਖੋ ਸਾਰੇ ਜਗਮਗ ਜਗਮਗ ਹੋਈ ਪਈ ਆ ਪ੍ਰਮਾਤਮਾ ਦੀ ਕਿਰਪਾ ਨਾਲ। ਹਾੜੇ ਰੱਬਾ ਦੀਵਾਲੀ ਏ, ਲక్ష్ਮੀ ਰਾਤ ਨੂੰ ਘਰ ਭਰ ਦੇ ਪੈਸਿਆਂ ਦਾ। ਤੇ ਆਪਣਾ ਘਰ ਦੇਖੋ ਜੀ, ਦੀਪਮਾਲਾ ਚੱਲਦੀ ਹੈ ਤੇ ਮਿੱਟੀ ਦੇ ਦੀਵੇ ਵੀ ਲੱਗੇ ਹੋਏ ਨੇ, ਮਿੱਟੀ ਦੇ ਦੀਵੇ ਲਾਏ ਹੋਏ ਨੇ। ਐ ਨਹੀਂ ਪਤਾ ਅਮਨ ਹੋਰ ਲਾਈ ਜਾਂਦੇ ਉਹਦੇ ਉੱਪਰ। ਮੈਂ ਕਿ ਉਹ ਮੰਡੀ ਚੋਂ ਆ ਕੇ ਹੇਠੋਂ ਇੱਧਰ ਹੀ ਆ ਗਿਆ, ਵੀਡੀਓ ਬਣਾਉਣ ਲੱਗ ਗਿਆ। ਦੇਖੋ ਜੀ, ਖੁਸ਼ੀ ਵਾਲਾ ਦਿਨ ਅੱਜ, ਬਹੁਤ ਵਧੀਆ ਤਿਉਹਾਰ ਮਨਾਇਆ ਗਿਆ। ਵਾਹਿਗੁਰੂ ਤੰਦਰੁਸਤੀ ਨਾਲ ਐਂ ਲੰਘ ਜੇ, ਲੜਾਈ ਪੜਾਈ ਤੋਂ ਬਿਨਾਂ। ਹੈਂ, ਆਹ ਦੇਖੋ ਦੀਵੇ ਦੀਵੇ ਚੱਲ ਰਹੇ ਨੇ ਸਾਰੇ। ਦੇਖੋ ਜੀ, ਦੇਖੋ ਜੀ, ਉਧਰ ਅਮਨ ਤੇ ਦਵਿੰਦਰ ਲਾ ਰਹੇ ਨੇ ਦੀਵੇ। ਹਾਂਜੀ ਪੁੱਤ ਦਵਿੰਦਰ ਸਿੰਘ, ਬਹੁਤ ਸੋਹਣੇ ਲੱਗ ਰਹੇ ਹੋ ਦੋਨੇ ਮਾਂ ਪੁੱਤ। ਲਾਓ ਦੀਵੇ, ਧਰ ਪੁੱਤ ਦਵਿੰਦਰ।
ਤੇਰੀ ਮਾਂ ਤੋਂ ਫੜ ਲੈ ਮੰਮਾ ਦੇ ਕਦੋਂ ਦੀਵੇ।
ਮੰਮੀ ਕਹਿੰਦੀ ਪਟਾਕੇ ਚਲਾਵਾਂਗੇ।
ਮੈਂ ਤਾਂ ਪਈ ਆ, ਮੈਂ ਕੋਠੇ ਚਲਾਵਾਂਗੇ। ਇੱਧਰ ਮੇਰੀ ਲక్ష్ਮੀ ਨੇ ਲਾਈ ਹੈਗੀ ਕਰੁੰਡੀ। ਲక్ష్ਮੀ ਨੂੰ ਪੈਸੇ ਧਰਦੇ ਆ, ਲక్ష్ਮੀ ਮਾਤਾ ਨੂੰ। ਮੈਂ ਬਟੂਆ ਚੱਕ ਲਿਆ। ਲక్ష్ਮੀ ਮਾਤਾ, ਐਂ ਅਰਦਾਸ ਕਰੀ ਵੀ ਮੇਰੇ ਡੈਡੀ ਕੋਲ ਤੰਦਰੁਸਤੀ ਬਖਸ਼ੇ ਪ੍ਰਮਾਤਮਾ ਸਾਡੇ ਸਾਰੇ ਪਰਿਵਾਰ ਨੂੰ, ਤੇ ਵੀ ਢਿੱਲ ਮੱਠ ਤੋਂ ਬਚਾ ਕੇ ਰੱਖੇ, ਖੇਤੀ ਪੱਤੀ ਮਾਲੀ ਮਨੁੱਖੀ ਵਾਧੇ ਕਰੇ। ਮਾਤਾ ਨੂੰ ਐ ਅਰਦਾਸ ਕਰੀ ਤੇ ਸਾਡਾ ਪੈਸਿਆਂ ਨਾਲ ਘਰ ਭਰ ਦੇ। ਪਹਿਲਾਂ ਅਰਦਾਸ ਸੁੱਖ ਸ਼ਾਂਤੀ ਮੰਗਣੀ ਆ ਬਾਬੇ ਤੋਂ, ਚੰਗਾ? ਠੀਕ ਆ ਜੀ। ਬਾਬੇ ਕੋਸਾ ਮੈਂ ਪੈਸੇ ਧਰਦਾ ਤੁਹਾਨੂੰ। 500 ਰੁਪਏ ਦੇ ਦੇ ਪੁੱਤ ਮਾਤਾ ਰਾਣੀ ਨੂੰ। ਖੁਸ਼ ਆ ਪੁੱਤ ਨਹੀਂ ਤੂੰ? ਬਹੁਤ ਖੁਸ਼ ਹੈ, ਬਹੁਤ ਖੁਸ਼, ਪਰ ਬਸ ਖੁਸ਼ੀ ਚਾਹੀਦੀ।
ਆਪਣੀ ਨਿਕਲੀ।
ਮੰਮਾ ਸਾਈਡ ਹੋ ਜਾ। ਨਹੀਂ ਲਿਆਂਦੀਆਂ ਨਹੀਂ ਦਿੱਤੀਆਂ ਨਹੀਂ ਉਹਨੇ।
ਹੱਥ ਫੜ ਜਾਣਾ ਮੇਰੇ, ਫੜ ਗਿਆ। ਮੋਮਬੱਤੀ ਬਿਨਾਂ ਕਿਵੇਂ ਕਰੋਗਾ? ਨੇੜੇ ਹੋਏ। ਇਹ ਦੇਖੋ ਜੀ, ਸਿਲੰਡਰ ਤੋਂ ਲਾ ਦੂੰਗਾ। ਜਿਹੜੀ ਆਹ ਚੀਜ਼ ਜਾਂਦੀ ਹੈ ਜੀ, ਅੱਜ ਤੋਂ ਕਈ ਸਾਲ ਪਹਿਲਾਂ ਕਹੇ ਨੇ ਫਲਾਣੇ ਦੇ ਘਰੋਂ ਸੱਟ ਸਿੱਟਤੀ, ਇਹ ਵੀ ਭੂਤਾਂ ਪ੍ਰੇਤਾਂ ਵਾਲੀ ਹੈ, ਇਹ ਕੁਛ ਨਹੀਂ ਹੁੰਦਾ ਬਾਈ। ਇੱਕ ਗੁਬਾਰਾ ਹੁੰਦਾ ਤੇ ਜਿਵੇਂ ਵੱਡੇ ਉਹ ਚਲਾਉਂਦੇ ਨੇ ਆਪਾਂ ਅੱਗ ਨਾਲ, ਉਹੀ ਚੀਜ਼ ਹੈ ਇਹ। ਇਹ ਇੱਥੇ ਜਾ ਕੇ ਡਿੱਗ ਜੂ।
ਇਹ ਮੈਂ ਤੇ ਉਹ ਤੇ ਡੈਡੀ ਵਾਲੇ ਚਲਾਉਂਦੇ ਸੀ।
ਪਹਿਲਾਂ ਲੋਕ ਬਹੁਤ ਡਰਦੇ ਨੇ ਇਹ ਚੀਜ਼ ਤੋਂ, ਡਰਨ ਵਾਲੀ ਕੋਈ ਚੀਜ਼ ਨਹੀਂ। ਭੂਤਾਂ ਪ੍ਰੇਤਾਂ ਵਾਲੀ ਤਾਂ ਕੋਈ ਗੱਲ ਨਹੀਂ, ਹਰੇਕ ਲਿਆ ਕੇ 10 ਰੁਪਏ ਨਾਲ ਉਡਾ ਸਕਦਾ। ਇਹ ਪਤਾ ਨਹੀਂ ਕਿਹਨੇ ਉਡਾਇਆ। ਉਹ ਮੈਂ ਭੱਜਣਾ ਨਹੀਂ, ਮੈਂ ਕਿਹਾ ਚਾਰੇ ਪਾਸੇ ਵੀ ਅੱਗੇ ਅੱਗੇ ਨਾ ਕਰਦੇ ਨੇ। ਜੋਤ ਨੀਤੂ ਅਮਨ ਪੂਰ ਦੀਵਾਲੀ ਦਾ ਸਾਂਝਕ ਤੌਰ ਤੇ ਕੀ ਚੁਰਲ ਬੱਤੀ ਹੁੰਦੇ ਨੇ, ਫੁੱਲ ਝੜੀਆਂ ਚਲਾਉਂਦੇ ਵੇ। ਚੁਰਲ ਬੱਤੀ ਪੰਜਾਬੀ ਚ ਕਹਿੰਦੇ ਨੇ, ਉਹ ਫੁੱਲ ਝੜੀ ਕਹਿ ਦਿੰਦੇ ਨੇ। ਦੇਖੋ ਜੀ, ਇੱਧਰ ਸਾਡੇ ਗਵਾਂਢੀ ਦੀਵੇ ਲਾਈ ਜਾਂਦੇ ਨੇ।
ਕਾਢੋ ਪੜਾਕਾ ਪਾਈਏ, ਕਾਢੋ ਪੜਾਕਾ ਪਾਉਣੇ ਆ।
ਫਿਰ ਤਾਇਆ ਪੜਾਕਾ ਪਾ ਬੰਬ, ਤਾਇਆ ਤੇਰਾ ਬੰਬ ਚਲਾਊਗਾ।
ਦੇਖੋ ਜੀ, ਹੈਪੀ ਦੀਵਾਲੀ, ਹੈਪੀ ਦੀਵਾਲੀ। ਕੁੜੀ ਨੂੰ ਬਾਣਾ ਮਾਸੀ, ਕੁੜੀ ਨੂੰ ਹੱਥ ਪਾ ਲਾ।
ਕੀ ਹੈ ਬਾਹਰ?
ਇਹਦਾ ਮੈਂ ਤਾਰਨਾ ਬਤਾ ਰਿਹਾ। ਖੜੇ ਕੋਠੇ ਤੇ ਜੀ, ਦੇਖੋ ਦੀਵਾਲੀ ਮੇਰੇ ਪਿੰਡ ਦੀ, ਕਿੰਨੀਆਂ ਸੋਹਣੀਆਂ ਦੀਪਮਾਲਾ ਲੋਕਾਂ ਨੇ ਘਰਾਂ ਦੇ ਕਰੀਆਂ ਨੇ ਤੇ ਹਰ ਇੱਕ ਘਰ ਦੇ ਦੀਪਮਾਲਾ ਮਿਲੂ। ਇੱਧਰ ਸਾਡੇ ਦੋ ਤਿੰਨ ਘਰਾਂ 'ਚ ਸਾਰੀ ਬਿਲਡਿੰਗ ਹੀ ਅੱਪ ਕਰੀ ਹੋਈ ਆ। ਆਹ ਦਿਖਾਉਣਾ ਤੁਹਾਨੂੰ, ਆਹ ਦੇਖੋ, ਇਹ ਦੋ ਤਿੰਨ ਕੋਠੀਆਂ ਬਾਹਲੀਆਂ ਲਾਈਆਂ ਹੋਈਆਂ, ਤੇਜ਼ ਕੰਮ ਕਰਿਆ ਹੋਇਆ ਪੂਰਾ ਇਹਨਾਂ ਨੇ, ਸਾਰੀਆਂ ਹੀ ਕੋਠੀਆਂ ਦੇ ਕਰੀਆਂ ਹੋਈਆਂ ਨੇ। ਤੇ ਮੇਰੇ ਪਿੰਡ 'ਚ ਹਰ ਇੱਕ ਘਰ ਦੇ ਦੀਪਮਾਲਾ ਲੱਗੀ ਹੈ। ਭਾਗਾਂ ਭਰੀ ਦੀਵਾਲੀ ਰਹੇ, ਪ੍ਰਮਾਤਮਾ ਪਿੰਡ ਵਿੱਚ ਸੁੱਖ ਸ਼ਾਂਤੀ ਰਹੇ, ਘਰਾਂ ਵਿੱਚ ਸੁੱਖ ਸ਼ਾਂਤੀ ਰਹੇ। ਤੇ ਮੇਰੇ ਗਵਾਂਢੀ ਵੀ ਦੀਵੇ ਲਾ ਰਹੇ ਨੇ। ਇੱਧਰ ਮੇਰੇ ਤਾਇਆ ਜੀ ਦੇ ਪੋਤੇ ਚੜ੍ਹ ਗਏ ਨੇ, ਇਹ ਚਲਾਉਣਗੇ ਕੋਠੇ ਤੇ ਪਟਾਕੇ। ਬੱਬੂ, ਮੇਰੇ ਤਾਏ ਦੇ ਪੋਤੇ ਵੀ ਤਿਆਰੀ ਕਰੀ ਜਾਂਦੇ ਨੇ। ਠੀਕ ਹੈ। ਆ ਜੋਤ ਵਾਲੇ ਨਹੀਂ ਪਤਾ ਕੀ ਕਰਦੇ, ਇਹ ਤੋਂ ਡਰ ਲੱਗਦਾ। ਬਾਹਲੇ ਵੱਡੇ ਪਟਾਕੇ ਲਿਆਇਆ ਭਾਈ ਜੋਤ। ਜੋਤ ਵੱਡੇ ਪਟਾਕੇ ਲਿਆਇਆ। ਚਲਾਇਆ ਨਾਰ ਨੀਤੂ ਨੇ, ਨੀਤੂ ਨਾਰ ਚੱਲ ਕੇ ਹਟ ਵੀ ਗਿਆ।
ਚੱਲੂ।
ਓਏ, ਉਹ ਡਿੱਗ ਪਈ ਹੋਈ ਉਹਦੇ ਘਰੇ। ਦੇਖੋ ਜੀ ਭਾਈ, ਪਟਾਕੇ ਪਾਉਣ ਵਾਲੇ ਪਤਾ ਨੀ ਕਿੰਨੇ ਕੁ ਮਹਿੰਗੇ ਲਿਆਏ ਨੇ। ਦੇਖੋ ਜੀ, ਦੇਖੋ ਜੀ, ਵੀਡੀਓ ਵੀ ਬਹੁਤ ਸੋਹਣੀ ਬਣ ਰਹੀ ਆ, ਤਾਂ ਕਮਾਲ ਹੀ ਕਰਿਆ ਪਿਆ ਕਿਸੇ ਨੇ, ਸਿਰੇ ਲਾਇਆ ਪਿਆ ਸਿਰੇ। ਕਿਹਦੇ ਘਰੋਂ ਚੱਲਦੇ ਨੇ ਰਹੇ? ਉਹਨਾਂ ਦੇ ਘਰੋਂ ਚੱਲਦੇ ਨੇ ਭਾਈ ਇਹ। ਇਹ ਚੱਲਦੇ ਨੇ ਨਾਈਆਂ ਦੇ ਘਰੋਂ।
ਨਹੀਂ ਨਹੀਂ, ਅੱਗਿਓਂ।
ਜੀਸ ਕੇ ਘਰੋਂ ਚ ਚੱਲਦੇ ਹੋਣੇ ਫਿਰ। ਉਦੋਂ ਗਾਹਾਂ ਕਿਹਦੇ ਚੱਲਦੇ ਨੇ? ਇੰਨੇ ਇਹ ਪਟਾਕੇ ਮਹਿੰਗੇ ਬਾਹਲੇ ਨੇ, ਮਾੜਾ ਬੰਦਾ ਤਾਂ ਲਿਆ, ਤਕੜੇ ਬੰਦੇ ਦੇ ਨੇ। ਤੇ ਬਾਈ ਐ ਨਾ ਕਿਹੋ ਵੀਡੀਓ 'ਚ ਬੋਲੀ ਕਿਵੇਂ ਜਾਂਦੇ ਹੁਣ। ਦੇਖੀ, ਜਿਹੀ ਜਿਹੀ ਚੀਜ਼ ਦੀਂਹਦੀ ਆ, ਉਹੋ ਜਿਹੀ ਗੱਲ ਹੋ ਜਾਣੀ ਹੈ ਨਾ। ਇਹ ਗੱਲ ਦਾ ਥੋੜਾ ਜਿਹਾ ਮਾਇੰਡ ਨਾ ਕਰਿਓ।
ਇਹ ਤਾਂ ਬਹੁਤ
ਦੇਖੋ ਤਾਂ ਕਮਾਲ ਹੀ ਕਰਤੀ ਕਿਸੇ ਨੇ।